ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਕਾਲੇ ਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਲੈ ਕੇ ਆਂਦੇ ਆ ਜੀ, ਤਿੰਨੇ ਸੂਏ ਸਵਾਏ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨਾਮ ਤਾਰ ਸਿੰਘ।
ਮੋਬਾਈਲ ਨੰਬਰ ਜੀ?
ਤਿਰਾਸੀ ਛੇ ਸੌ ਅੱਸੀ ਨੌ ਉਨੱਤੀ।
ਠੀਕ ਆ ਬਾਈ, ਤਿੰਨ ਨਗ ਆ ਜੀ?
ਨਹੀਂ, ਤਿੰਨ ਨਾਗ ਆ ਬਾਈ।
ਕਿੱਧਰੋਂ ਕਰਕੇ ਸ਼ੁਰੂ ਵੀਰੇ?
ਪਹਿਲੇ ਨੰਬਰ ਦੀ ਲਾ ਲਾ, ਐਸੇ ਦੇ ਲਾ ਲਾ।
ਕਾਲੀ ਵੈੜ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ?
ਪਹਿਲਾ ਸੂਆ ਭਲੂਣਾ, ਛੇ ਦੰਦ ਦਾ ਮੂੰਹ ਹੈ ਬਾਈ।
ਕਦੋਂ ਸੂਈ ਹੈ ਜੀ ਇਹ?
ਇਹ ਕੱਲ ਸੂਈ ਆ ਬਾਈ।
ਬੱਚਾ ਕੀ ਹੈ ਜੀ?
ਬੱਚਾ ਤਾਂ ਮੇਲ ਹੀ ਆ।
ਜੇਰ ਕੰਪਲੀਟ ਆ ਜੀ?
ਹਾਂ, ਜੇਰ ਕੰਪਲੀਟ ਆ।
ਕਿੰਨਾ ਕੁ ਨੈਟ ਬੋਲਾ ਤਿਆਰ ਆ ਜੀ?
ਬੌਲਾ ਹੋਊਗਾ ਬਾਈ ਦਸ ਤੋਂ ਗਿਆਰਾਂ ਦੇ ਵਿੱਚ ਵਿੱਚ।
ਥਣਾਂ ਦੀ ਗਾਰੰਟੀ ਆ ਜੀ?
ਹਾਂ, ਥਣਾਂ ਦੀ ਗਾਰੰਟੀ ਆ।
ਤੋਰ ਕੇ ਦਿਖਾ ਦੀ ਵੀਰੇ, ਤੋਰ ਦਿਓ ਜੀ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਪਹਿਲਾ, ਬੱਚਾ ਮਗਰ ਮੇਲ ਕਾਫ ਆ ਜਾਂਦਾ ਜੀ।
ਛੇ ਦੰਦ। ਕੁਰਸੀ ਚੱਕ ਦੇ ਮੂੰਹ।
ਮੂੰਹ ਤੋਂ ਛੇ ਦੰਦ ਆ, ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂਕੇ ਦੇ ਭੂਰਾ ਵੀ ਨਹੀਂ। ਕਿੰਨਾ ਪਿਆ ਜੂ ਬਾਈ ਕਰਮ ਵਾਲੀ ਦੁੱਧ ਜੀ?
ਦੁੱਧ ਤਾਂ ਯਾਰ ਪਿਆਉਣਾ ਚਾਹੀਦਾ ਸੋਲਾਂ ਤੋਂ ਸਤਾਰਾਂ ਲੀਟਰ,
ਠੀਕ ਆ, ਬਾਕੀ ਸੇਵਾ ਦੇ ਸਿਰ ਤੇ ਆ।
ਬਾਕੀ ਤਾਂ ਸੇਵਾ ਹੈ ਨਾ।
ਦਸ ਤੋਂ ਗਿਆਰਾਂ ਕਿਲੋ ਬੌਲੀ ਆਪਣੇ ਘਰੇ ਜੋਖ ਕੇ ਲੈ ਜੇ ਕੋਈ ਵੀਰ, ਦੋ ਟਾਈਮ ਚੋਲੇ, ਚਾਰ ਚੋਲੇ ਤੇ ਚਾਹੇ ਛੇ ਚੋਲੇ।
ਪਹਿਲਣ ਮੱਛੀ ਹੈ। ਹਾਂ, ਚਾਰ ਟਾਈਮ ਚੋਲੇ। ਹਾਂ,
ਸੋਹਣਾ ਥਣਾਂ ਦਾ ਸਾਈਜ਼ ਆ, ਬਾਕੀ ਕੱਦ ਵੇਲ ਵਾਲੀ ਆ, ਕੋਈ ਐ ਨਹੀਂ ਕਰਮ ਵਾਲੀ ਛੋਟੀ ਆ।
ਕੱਦ ਵੇਲ ਵਾਲੀ ਹੈ। ਹਾਂਜੀ,
ਬੱਚਾ ਜ਼ਰੂਰ ਮਗਰ ਮੇਲ ਆ ਗਿਆ ਜੀ। ਤੇ ਬਾਈ ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਆ?
ਮੇਰਾ ਮੁੱਲ ਤਾਂ ਯਾਰ ਬਾਈ ਜਿੰਨਾ ਮਰਜ਼ੀ ਕਰਾ ਲੇ ਕੋਈ, ਸੱਤਰ ਕਰਾ ਲੇ, ਬਹੱਤਰ ਕਰਾ ਲੇ, ਪੈਂਹਠ ਦੀ ਯੈਸ ਨੋ ਆ।
ਹੂੰ, ਹੋ ਜੂ ਮਾੜਾ ਮੋਟਾ?
ਹਾਂ, ਥੋੜਾ ਘਣਾ ਮਾਨ ਤਾਨ ਹੋ ਜਾਊ।
ਪੈਂਹਠ ਹਜ਼ਾਰ ਰੁਪਏ ਚ ਮਾਣ ਤਾਣ ਕਰ ਦਾਂਗੇ।
ਹਾਂਜੀ, ਆ ਬੱਚਾ।
ਠੀਕ ਆ, ਆ ਬੱਚਾ ਇਹਦਾ ਜੀ।
ਹਾਂ ਬਾਈ, ਹਜੇ ਤਾਂ ਯਾਰ ਤੈ ਤੂੰ ਮਾਰੀ ਆ, ਵੱਛੀ ਨੇ ਦੁੱਧ ਪਿਆ ਜਾਣਾ ਚੰਗਾ, ਸੰਭਾਈ ਸੰਭੂਈ ਵਾਲੇ ਬੰਦੇ ਕੋਲ ਜਾ।
ਹੂੰ, ਹਜੇ ਤਾਂ ਸੂਆ ਜਾਂ ਮੰਨੀ ਬੈਠੀ ਆ ਹਨਾ।
ਸੂਆ ਜਾਂ ਮੰਨੀ ਬੈਠੀ ਆ ਹਜੇ।
ਠੀਕ ਆ, ਬਾਕੀ ਹਵਾਨਾ ਤੁਸੀਂ ਬੈਕ ਸਾਈਡ ਤੋਂ ਵੀ ਚੈੱਕ ਕਰ ਸਕਦੇ ਆ।
ਹਾਂ ਹਾਂਜੀ,
ਦੋ ਨੰਬਰ ਵੀਰੇ, ਜਰਸੀ ਦਾ ਸੂਆ ਕਿੰਨਵਾਂ ਜੀ?
ਇਹਦਾ ਦੂਜਾ ਸੂਆ ਬਾਈ।
ਇਹ ਕਦੋਂ ਸੂਈ ਹੈ ਜੀ?
ਉਹਦੇ ਕੋਲ ਜਾ ਯਾਰ, ਉਹਦੇ ਬੱਚੇ ਆ।
ਇਹ ਇਹ
ਇਹਦਾ ਦੂਜਾ ਸੂਆ ਬਾਈ, ਚੌਥਾ ਦਿਨ ਸੂਈ ਨੂੰ ਹੋ ਗਿਆ ਅੱਜ।
ਬੱਚਾ ਕੀ ਹੈ ਜੀ?
ਮੇਲ ਹੀ ਆ ਇਹਦੇ ਮਗਰ, ਬੱਚਾ ਹੀ ਆ।
ਠੀਕ ਆ, ਕਿੰਨਾ ਨੈਟ ਦੁੱਧ ਤਿਆਰ ਆ ਜੀ?
ਹਾਂਜੀ, ਇਹਦੇ ਥੱਲੇ ਪੰਦਰਾਂ ਲੀਟਰ ਨੈਟ ਜਿਹੜਾ ਬਾਲਟੀ ਦੇ ਵਿੱਚ ਹੁਣ ਇਸ ਟਾਈਮ ਤਿਆਰ ਆ।
ਜੋਖ ਦਾਂਗੇ?
ਹਾਂ, ਜੋਖਦਾ ਕੰਡੇ ਤੇ ਜਮਾਂ ਜਮਾਂ ਓਕੇ ਆ।
ਥਣਾਂ ਦੀ ਗਾਰੰਟੀ ਆ?
ਥਣਾਂ ਦੀ, ਚਾਰਾਂ ਥਣਾਂ ਦੀ ਗਾਰੰਟੀ, ਭਾਰ ਪਿੱਛੇ ਦੀ, ਜੇਰ ਦੀ ਸਾਰੀ ਗਾਰੰਟੀ ਆ।
ਤੋਰ ਕੇ ਦਿਖਾ ਦੀ ਵੀਰੇ। ਸੋਹਣੀ ਜਰਸੀ ਆ ਵੀਰੇ, ਕੱਦ ਵੇਲ ਵਾਲੀ ਆ, ਕੋਈ ਐਂ ਛੋਟੀ ਜੀ ਨੀ ਗੀ। ਪੰਦਰਾਂ ਕਿਲੋ ਨੈਟ ਚਾਰ ਦਿਨਾਂ ਦੀ ਸੂਈ ਥੱਲੇ ਦੁੱਧ ਮੰਨਣਾ ਦੁੱਧ ਮੰਨ ਲਓ, ਬੋਲਾ ਮੰਨਣਾ ਬੋਲਾ ਮੰਨ ਲਓ, ਨੈਟ ਤਿਆਰ ਆ। ਪੰਦਰਾਂ ਕਿਲੋ ਦੀ ਤੁਸੀਂ ਆਪਦੀ ਮਿਲਕਿੰਗ ਕਰਕੇ ਲੈ ਜਾਓ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਥਣਾਂ ਦੀ ਫੁੱਲ ਗਾਰੰਟੀ ਆ, ਮੱਝਾਂ ਵਰਗਾ ਥਣ ਆ ਤੇ ਮੱਝਾਂ ਵਰਗਾ ਹੀ ਕਰਮ ਵਾਲੀ ਦੁੱਧ ਪਿਆਊਗੀ। ਬਾਕੀ ਵੀਰੇ ਨਿੱਗਰ ਆ, ਕੋਈ ਐ ਨੀ ਗੀ ਲਿੱਸੀ ਲਾਵੀਂ ਆ, ਫੁੱਲ ਸੰਭੀ ਪਲੀ, ਫੁੱਲ ਵਜਨ ਵਜੂਦ ਵਾਲੀ ਜੀ। ਤੇ ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ ਇਹਦਾ, ਫਿੱਟ ਫਿੱਟ ਲੇਵਾ। ਪੰਦਰਾਂ ਕਿਲੋ ਦੀ ਕੋਈ ਵੀ ਵੀਰ ਚਵਾਈ ਕਰ ਸਕਦਾ ਜੀ।
ਦੁੱਧ ਤਾਂ ਯਾਰ ਵੀਹ ਲੀਟਰ ਪਿਆਉਣਾ ਚਾਹੀਦਾ ਜਿਹੜੇ ਹਿਸਾਬ ਨਾਲ ਬੋਲਾ ਇੰਨਾ ਬਾਈ।
ਹੂੰ, ਜਿਹੜੇ ਹਿਸਾਬ ਨਾਲ ਸਟਾਰਟਿੰਗ ਚੰਗੀ ਆ ਹਨਾ।
ਹਾਂ, ਸਟਾਰਟਿੰਗ ਚੰਗੀ ਬਹੁਤ।
ਜਾਇਜ਼ ਜੀ ਡਿਮਾਂਡ ਇਹਦੀ?
ਇਹਦੀ ਜਾਇਜ਼ ਦੀ ਡਿਮਾਂਡ ਯਾਰ, ਮੁੱਲ ਜਿੰਨਾ ਮਰਜ਼ੀ ਕਰਾ ਲੇ, ਸੱਤਰ ਕਰਾ ਲੇ, ਬਹੱਤਰ ਕਰਾ ਲੇ, ਚੌਂਹਠ ਹਜ਼ਾਰ ਦੀ ਜੈਸ ਨੋ ਆ ਇਹ।
ਜੋੜਾ ਲੈ ਜੇ ਕੋਈ?
ਜੋੜਾ ਲੈ ਜੇ ਤਾਂ ਸੌ ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਠੀਕ ਆ।
ਹਾਂ ਬਾਈ।
ਤਿੰਨ ਨੰਬਰ ਨਗ ਦਾ ਸੂਆ ਕਿੰਨਵਾਂ ਬਾਈ?
ਇਹਦਾ ਬਾਈ ਦੂਜਾ ਸੂਆ।
ਠੀਕ ਆ, ਇਹ ਕਦੋਂ ਸੂਈ ਆ ਜੀ?
ਇਹਨੂੰ ਵੀ ਚਾਰ ਤੋਂ ਪੰਜ ਦਿਨ ਹੋਏ ਆ। ਇਹਦਾ ਬੱਚਾ ਉਹ ਬੈਠਾ, ਬੱਚਾ ਹੀ ਇਹਦੇ ਮਗਰ ਵੀ ਬਾਈ।
ਬੱਚਾ ਕੀ ਹੈ ਜੀ? ਮੇਲ ਹੀ ਆ ਜੀ।
ਹਾਂਜੀ।
ਠੀਕ ਆ, ਕਿੰਨਾ ਕੁ ਦੁੱਧ ਬੋਲਾ ਤਿਆਰ ਆ ਜੀ?
ਇਹਦੇ ਥੱਲੇ ਬੌਲਾ ਯਾਰ ਬਾਈ ਦਸ ਕਿਲੋ ਐ, ਮੈਂ ਕਹਿ ਦਈਏ ਕਿਉਂ ਹਜੇ ਵਿਚਾਰੀ ਇੱਕ ਤਾਂ ਊਂ ਫਿੱਕੀ ਆ, ਸੰਭਾਈ ਵਾਲੇ ਮਾੜੇ ਘਰੋਂ ਆਈ ਆ, ਸੰਭਾਈ ਹੋ ਗਈ ਕਰਮ ਵਾਲੀ, ਦੁੱਧ ਵਧ ਗਿਆ ਕਰ ਪਿਆ ਜੂਗੀ।
ਠੀਕ ਆ, ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਵੀ ਆ, ਲਿੱਸੀ ਲਾਵੀਂ ਜ਼ਰੂਰ ਆ। ਕੱਦ ਵੇਲ ਦੀ ਤਾਂ ਹੈਗੀ ਚੰਗੀ, ਸਾਂਭ ਸੰਭਾਲ ਦੇ ਪੱਖ ਤੋਂ ਰਹੀ ਵੀ ਆ, ਦੁੱਧ ਤਾਂ ਕਰਮ ਵਾਲੀ ਵੱਧ ਵੀ ਪਿਆ ਜਾਂਦੀ, ਥਣ ਭਾਂਡੇ ਦੀ ਵੀ ਪੂਰੀ ਸਾਫ ਆ।
ਹਾਂ, ਥਾਂ ਲੇਵੇ ਦੀ ਵੀ ਸਾਫ ਆ ਵਿਚਾਰੀ।
ਹੁਣ ਜੇ ਸੇਵਾ ਵਾਲੇ ਘਰੇ ਜਾਵੜੀ ਤਾਂ ਵੀਰੇ ਦੁੱਧ ਵੱਧ ਜੂ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈ।
ਹਾਂ
ਨਵਾਂ ਹੀ ਹਾਣ ਆਏ ਨਹੀਂ, ਕੋਈ ਬਾਹਲੇ ਸੂਇਆਂ 'ਚ ਨਹੀਂ ਕਹਿ ਸਕਦਾ, ਪਰ ਸਾਂਭੀ ਜ਼ਰੂਰ ਨਹੀਂ ਵੀਰੇ, ਲਿੱਸੀ ਜ਼ਰੂਰ ਆ, ਪਹਿਲਾਂ ਦੱਸ ਦਿੰਨੇ।
ਹਾਂ, ਸਹੀ ਗੱਲ ਆ। ਹਾਂ, ਬਾਹਲੇ ਸੂਇਆਂ ਚ ਨਹੀਂ ਕਹਿ ਸਕਦੇ ਕੋਈ। ਸੰਭਾਈ ਐ ਮਾੜੇ ਘਰੋਂ ਆਈ, ਜਮਾ ਮਾਰੀ ਪਈ ਸੀ ਵਿਚਾਰੀ ਆ, ਸੂਈ ਆਪਣੇ ਕੋਲੇ ਆ ਕੇ ਸੂਈ ਆ, ਜੇਰ ਦੀ ਓਕੇ ਆ, ਸਾਰੇ ਕਾਹੇ ਵੱਲੋਂ ਡਾਨਾ, ਕੋਈ ਹੋਰ ਨਹੀਂ, ਭਾਰ ਪਿੱਛੇ ਦੀ ਗਾਰੰਟੀ ਆ।
ਠੀਕ ਆ, ਜਾਇਜ਼ ਜੀ ਡਿਮਾਂਡ, ਜਾਇਜ਼ ਜਮਾ
ਇਹਦੀ ਜਾਇਜ਼ ਯਾਰ ਆਫਰ ਹੀ ਦੇ ਦੇਗੇ ਮਾਘੀ ਦੇ ਚਾਲੀ ਹਜ਼ਾਰ ਦੀ ਦੇ ਦਾਂਗੇ ਯਾਰ।
ਹੋ ਜੂ ਮਾੜਾ ਮੋਟਾ, ਇਕੱਠੇ ਨਗ ਲੈ ਜੂ ਤੇ ਨਹੀਂ ਖੁੱਲਾ ਹੀ ਮਾਨਤਾਨ।
ਹਾਂ, ਕਰ ਦਾਂਗੇ ਹੋਰ ਖੁੱਲਾ ਹੀ ਕਰ ਦਾਂਗੇ, ਤਿੰਨਾਂ ਚ ਕਰ ਲੈ ਕੋਈ। ਹਾਂ।
ਠੀਕ ਆ ਬਾਈ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।